ਅੰਮ੍ਰਿਤਸਰ ਦੇ ਇਸ ਇਲਾਕੇ 'ਚ ਲੋਕ ਵੇਖੋ ਕਿੱਦਾਂ ਜ਼ਿੰਦਗੀ ਕਰ ਰਹੇ ਨੇ ਬਤੀਤ, ਹਰ ਪਲ ਮੌਤ ਦੇ ਸਾਏ 'ਚ ਵੇਖੋ ਕਿੱਦਾਂ ਆਪਣਾ ਸਮਾਂ ਕੱਢ ਰਹੇ ਹਨ ਇਹ ਲੋਕ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਰੀਬ ਪੱਚੀ ਸਾਲਾਂ ਤੋਂ ਇਸ ਆਬਾਦੀ ਦਾ ਇਹੋ ਹਾਲ ਹੈ। ਪ੍ਰਸ਼ਾਸਨ ਨੂੰ ਕਈ ਵਾਰੀ ਕਹਿਣ ਤੋਂ ਬਾਅਦ ਵੀ ਕਿਸੇ ਨੇ ਇਹਨਾਂ ਪਰਿਵਾਰਾਂ ਦਾ ਅਜੇ ਤੱਕ ਨਾ ਤੇ ਸੋਚਿਆ ਹੈ ਤੇ ਨਾ ਹੀ ਕਦੇ ਵੇਖਿਆ ਹੈ। ਤਸਵੀਰਾਂ ਤੁਸੀਂ Live Bharat ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਜਲੀ ਦੀਆਂ ਤਾਰਾਂ ਲੋਕਾਂ ਦੇ ਘਰ ਦੇ ਅੰਦਰੋਂ ਨਿਕਲ ਰਹੀਆਂ ਹੈ। ਲੋਕ ਇਹਨਾਂ ਤਾਰਾਂ ਦੇ ਹੇਠਾਂ ਰਾਤ ਨੂੰ ਸੋ ਰਹੇ ਹਨ। ਬੀਤੇ ਦਿਨ ਵੀ ਇਹਨਾਂ ਤਾਰਾਂ ਕਾਰਨ ਅੱਗ ਵੀ ਲੱਗ ਗਈ ਸੀ। ਉੱਥੇ ਹੀ ਦੱਸ ਦਈਏ ਕਿ ਲੋਕਾਂ ਦੇ ਨਾਲ ਕੁਝ ਵੀ ਵਾਪਰ ਸਕਦਾ ਹੈ, ਪਰ ਲੋਕਾਂ ਨੇ ਕਿਹਾ ਹੈ ਕਿ ਕਈ ਵਾਰ ਬਿਜਲੀ ਵਿਭਾਗ ਨੂੰ ਕੰਪਲੇਂਟ ਦੇਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਲੱਗਦਾ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ, ਪਰ ਰੱਬ ਨਾ ਕਰੇ ਕਿ ਅਜਿਹਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਇਸ ਦੀ ਕਿਸ ਦੀ ਜ਼ਿੰਮੇਵਾਰੀ ਹੋਵੇਗੀ? ਕੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਜਾਂ ਫਿਰ ਬਾਰ-ਬਾਰ ਬਿਜਲੀ ਵਿਭਾਗ ਨੂੰ ਕੰਪਲੇਂਟਾਂ ਦੇਣ ਦੇ ਬਾਵਜੂਦ ਵੀ ਕਿਸੇ ਤਰੀਕੇ ਦਾ ਕੋਈ ਕੰਮ ਨਹੀਂ ਕੀਤਾ ਗਿਆ, ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ? ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਸਾਡੇ ਮਹੱਲੇ ਦੇ ਵਿੱਚ ਬਿਜਲੀ ਵਾਲੀਆਂ ਤਾਰਾਂ ਆ ਤੇ ਸਾਨੂੰ ਬਹੁਤ ਜ਼ਿਆਦਾ ਖਤਰਾ, ਕੋਠਿਆਂ ਦੇ ਉੱਤੋਂ ਦੀ ਤਾਰਾਂ ਜਾਂਦੀਆਂ ਆ ਤੇ ਉਹ ਜਦੋਂ ਵਿੱਚ ਕਈਆਂ ਕੋਠਿਆਂ ਦੇ ਵਿੱਚ ਵੀ ਫਸੀਆਂ ਪਈਆਂ ਤਾਰਾਂ, ਤੇ ਉਹ ਜਦੋਂ ਟੁੱਟ ਜਾਂਦੀਆਂ ਵਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਹੋ ਜਾਂਦਾ ਵਾ, ਅੱਗ ਲੱਗ ਜਾਂਦੀ ਆ ਤਾਰਾਂ ਨੂੰ ਤੇ ਫਿਰ ਘਰਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਖਤਰਾ ਹੈਗਾ ਆ। ਹਾਂਜੀ, ਕੀਤੀ ਆ ਕਾ ਦੋ ਤਿੰਨ ਨਹੀਂ ਹੋਏਗੀ। ਅਸੀਂ ਮੰਗ ਇਹੋ ਕਰਦੇ ਆ ਵੀ ਤਾਰਾਂ ਜਿਹੜੀਆਂ ਨਿਕਲਣੀਆਂ ਚਾਹੀਦੀਆਂ ਆ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਅੱਜ ਅਸੀਂ ਪੁਤਲੀ ਘਰ ਲਵ ਕੁਸ਼ ਨਗਰ ਅੰਮ੍ਰਿਤਸਰ ਦੇ ਵਿਖੇ ਲਵ ਕੁਸ਼ ਨਗਰ ਵਿੱਚ ਖੜੇ ਹਾਂ, ਜਿੱਥੇ ਕਿ ਤੁਹਾਨੂੰ ਦੱਸਦੇ ਹਾਂ ਕਿ ਬਿਜਲੀ ਵਿਭਾਗ ਨੇ ਇੱਕ ਨਵਾਂ ਦਫ਼ਤਰ ਬਣਾਇਆ ਹੈ ਲਵ ਕੁਸ਼ ਨਗਰ ਨੂੰ, ਕਿਉਂਕਿ ਇਹਨਾਂ ਦਾ ਮਤਲਬ ਇਹ ਹੈ ਕਿ ਲਵ ਕੁਸ਼ ਨਗਰ ਦੇ ਲੋਕ ਜਿਹੜੇ ਆ ਕਿ ਬਿਜਲੀ ਦੇ ਤਾਰਾਂ ਦੇ ਵਿੱਚ ਰਹਿ ਰਹੇ ਨੇ, ਮੌਤ ਦੇ ਮੂੰਹ ਵਿੱਚ ਰਹਿ ਰਹੇ ਨੇ। ਜਿਸ ਤਰ੍ਹਾਂ ਕਿ ਤੁਸੀਂ ਸ਼ਾਟ ਲਿੱਤੇ ਵੀ ਆ ਕਿ ਇਸ ਤਰ੍ਹਾਂ ਬੈੱਡ ਡੱਠਿਆ ਵਾ ਤੇ ਜਿੱਥੇ ਸੌਂਦੇ ਆ ਤੇ ਜਦੋਂ ਉੱਠਦੇ ਆ ਤੇ ਉਹਨਾਂ ਦੇ ਛਾਤੀ ਉੱਤੇ ਤਾਰਾਂ ਬਿਜਲੀ ਦੀਆਂ ਮੇਨ, ਜਿੱਥੋਂ ਸਾਰੇ ਲਵ ਕੁਸ਼ ਨਗਰ ਦੇ ਇਲਾਕਾ ਨਿਵਾਸੀਆਂ ਨੂੰ ਜਿਹੜੀ ਬਿਜਲੀ ਮੁਹੱਈਆ ਹੁੰਦੀ ਆ। ਤੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬਾਰ-ਬਾਰ ਮੁਹੱਲਾ ਨਿਵਾਸੀਆਂ ਵੱਲੋਂ ਵੀ ਬੇਨਤੀ ਕੀਤੀ ਗਈ ਆ ਕਿ ਇਹ ਜਿਹੜੀਆਂ ਇਹ ਤਾਰਾਂ ਆ ਸਾਡੇ ਘਰਾਂ ਦੇ ਵਿੱਚੋਂ ਬਾਹਰ ਕੱਢੀਆਂ ਜਾਣ, ਕਿਉਂਕਿ ਸਾਡੇ ਬੱਚਿਆਂ ਦਾ ਜਾਂ ਉਹਨਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਕੱਲ੍ਹ ਸ਼ਾਮ ਦੇ ਵਕਤ ਕੱਲ੍ਹ ਜਿਹੜਾ ਕਮਰਿਆਂ ਦੇ ਵਿੱਚੋਂ ਜਿਹੜੀਆਂ ਬਿਜਲੀ ਦੀ ਤਾਰਾਂ ਦਾ ਸ਼ਾਰਟ ਸਰਕਟ ਹੋਇਆ, ਜਿਹੜੀ ਮੇਨ ਸੀ, ਤੇ ਜਿਹਦੇ ਨਾਲ ਅ- ਅੱਗ ਲੱਗ ਗਈ। ਪਰ ਇਹ ਆ ਕਿ ਪ੍ਰਮਾਤਮਾ ਦਾ ਸ਼ੁਕਰ ਆ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਅਸੀਂ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਵੇਟ ਕਰਦੇ ਪਏ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ। ਜਦੋਂ ਸਾਡੇ ਵਰਗੀ ਸੰਸਥਾਵਾਂ ਫਿਰ ਜਦੋਂ ਇਹਨਾਂ ਦੇ ਖਿਲਾਫ ਧਰਨੇ ਲਗਾਉਂਦੀਆਂ ਨੇ, ਫਿਰ ਇਹ ਚੀਕਾਂ ਮਾਰਦੇ ਨੇ। ਫਿਰ ਜ- ਫਿਰ ਧਰਨੇ ਨਾ ਲਾਈਏ ਤੇ ਇਹਨਾਂ ਖਿਲਾਫ ਕੀ ਕਰੀਏ? ਕਿਉਂਕਿ ਹੁਣ ਬਿਲਕੁਲ ਜੀ, ਇਹ ਘੱਟੋ ਘੱਟ ਇਹ ਜਿਹੜੀਆਂ ਤਾਰਾਂ ਆ ਪੱਚੀ ਤੀਹ ਸਾਲ ਤੋਂ ਤਕਰੀਬਨ ਪਹਿਲਾਂ ਦੀਆਂ ਆ, ਤੇ ਬਾਰ-ਬਾਰ ਮੁਹੱਲਾ ਨਿਵਾਸੀਆਂ ਨੇ ਜੇਈ ਸਾਹਿਬ, ਐਸਡੀਓ ਸਾਹਿਬ ਨੂੰ, ਇੱਥੋਂ ਦੇ ਜਿਹੜੇ ਆ ਛੇਹਰਟੇ ਲਾਗੇ, ਉਹਨਾਂ ਨੂੰ ਬੇਨਤੀ ਵੀ ਕੀਤੀ, ਲਿਖਤ ਦੇ ਵਿੱਚ ਵੀ ਦਿੱਤਾ ਆ। ਹਰ ਵਾਰੀ ਕਹਿ ਦਿੰਦੇ ਆ, ਸ਼ਾਇਦ ਮੁਹੱਲਾ ਨਿਵਾਸੀਆਂ ਦੇ ਦੱਸਣ ਮੁਤਾਬਿਕ ਕੋਈ- ਕੋਈ ਦਿਲਬਾਗ ਜੇਈ ਜੀ ਆ, ਉਹਨਾਂ ਨੂੰ ਉਹ ਮਾਰਕ ਹੋਈ ਸੀ, ਪਰ ਉਹਨਾਂ ਨੇ ਕੋਈ ਵੀ ਐਸਟੀਮੇਟ ਨਹੀਂ ਬਣਾਇਆ। ਕੋਈ ਵੀ ਉਹਨਾਂ ਅਗਰ ਐਸਟੀਮੇਟ ਬਣਾਇਆ ਵੀ ਤੇ ਤਾਰਾਂ ਫਿਰ ਬਾਹਰ ਕਿਉਂ ਨਹੀਂ ਗਈਆਂ? ਤੇ ਮੈਂ ਹੁਣ ਆਪਣੇ ਸੰਗਠਨ ਤੇ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਚੇਤਾਵਨੀ ਦੇਣਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀਆਂ ਇਹ ਤਾਰਾਂ ਜਿਹੜੀਆਂ ਵਾ ਇਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢੀਆਂ ਜਾਣ, ਨਹੀਂ ਤੇ ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਦਫ਼ਤਰ ਆ ਤੇ ਇਹ ਆਪਣਾ ਘਰ ਰਿਹਾਇਸ਼ ਬਣਾ ਲੈਣਗੇ। ਇਹਨਾਂ ਨੇ ਜੇ ਸਾਡੇ ਘਰਾਂ ਨੂੰ ਆਪਣਾ ਪਾਵਰ ਹਾਊਸ ਜਾਂ ਬਿਜਲੀ ਦਫ਼ਤਰ ਬਣਾਇਆ ਤੇ ਅਸੀਂ ਫਿਰ ਇਹਨਾਂ ਦੇ ਦਫ਼ਤਰਾਂ ਨੂੰ ਆਪਣਾ ਘਰ ਬਣਾਵਾਂਗੇ। ਇਹਨਾਂ ਦੇ ਦਫ਼ਤਰ ਦੇ ਮੂਹਰੇ ਜਿਹੜਾ ਕਿ ਧਰਨਾ ਲੱਗੇਗਾ ਇੱਕ ਹਫ਼ਤੇ ਤੋਂ ਬਾਅਦ। ਤੇ ਅਸੀਂ ਪੰਜਾਬ ਗੌਰਮੈਂਟ ਤੇ ਬਿਜਲੀ ਮੰਤਰੀ ਵਿਭਾਗ ਨੂੰ ਵੀ ਕਹਿੰਦੇ ਆ ਕਿ ਜਿਹੜੀਆਂ ਇਹ ਤਾਰਾਂ ਜਲਦ ਤੋਂ ਜਲਦ ਬਾਹਰ ਕੱਢੀਆਂ ਜਾਣ।
ਪੈਂਤੀ ਚਾਲੀ ਸਾਲ ਤੋਂ ਇਹ ਤਾਰਾਂ ਪੁਰਾਣੀਆਂ ਆ ਰਹੀਆਂ ਨੇ ਤੇ ਇਹ ਸਾਡੇ ਘਰਾਂ ਦੇ ਵਿੱਚੋਂ ਨਿਕਲਦੀਆਂ ਨੇ। ਤੇ ਕੱਲ੍ਹ ਵੀ ਦੋ ਵਾਰੀ, ਇਹ ਪੰਦਰਾਂ ਵੀਹ ਦਿਨ ਪਹਿਲੇ ਵੀ ਇਹ ਹਾਦਸਾ ਹੋ ਚੁੱਕਾ ਕਿ ਤਾਰਾਂ ਟੁੱਟੀਆਂ ਨੇ, ਅੱਗ ਬੜੀ ਮਚੀ ਹੈ, ਤੇ ਕੱਲ੍ਹ ਵੀ ਤਾਰਾਂ ਟੁੱਟੀਆਂ ਨੇ ਤੇ ਅੱਗ ਬੜੀ ਮਚੀ ਹੈ। ਅਸੀਂ ਇਹੋ ਰਿਕੁਐਸਟ ਕਰਦੇ ਹਾਂ ਕਿ ਸਾਡੀਆਂ ਤਾਰਾਂ ਜਿਹੜੀਆਂ ਨਿਕਲ ਜਾਣ। ਸਾਡੇ ਛੋਟੇ ਛੋਟੇ ਬੱਚੇ ਆ, ਇਹ ਉੱਪਰ ਖੇਡਦੇ ਮੱਲਦੇ ਆ ਤੇ ਸਾਨੂੰ ਬਹੁਤ ਖਤਰੇ ਦੀ ਉਲੰਘਣਾ ਕਰਨੀ ਪੈ ਰਹੀ ਹੈ। ਤੇ ਜੇ ਅਗਰ ਤਾਰਾਂ ਨਾ ਨਿਕਲਣ ਤੇ ਅਸੀਂ ਜੋ ਵੀ ਆ biljiboard ਜ਼ਿੰਮੇਵਾਰ ਹੋਵੇ।